ਕਤਲ ਸ਼ਾਮੀ ਮਨਵਾਲ ਕੋਠੇ ਪਿੰਡ ਦੇ ਵਿੱਚ ਇੱਕ ਸਨਸਨੀ ਖੇਜ਼ ਕਤਲ ਹੋਇਆ ਉਥੇ ਇੱਕ ਬੰਦਾ ਪੰਕਜ ਪੰਖੂ ਦਾ ਬੜਾ ਵੈਰਾਇਮినਲ ਕਤਲ ਹੋਇਆ ਉਹਦੇ ਵਿੱਚ ਇਨੀਸ਼ੀਅਲੀ ਜਿਹੜੇ ਬੰਦੇ ਸ਼ਾਮਿਲ ਸੀਗੇ ਦੇ ਵੇਰ ਅਨ ਆਈਡੈਂਟੀਫਾਈਡ ਬਟ ਜਦੋਂ ਇਹ ਇਨਸੀਡੈਂਟ ਹੋਇਆ ਇਮੀਡੀਏਟਲੀ ਪੁਲਿਸ ਟੁਕ ਦ ਕਾਗਨਿਜ਼ੈਂਸ ਆਫ ਦ ਇਨਸੀਡੈਂਟ ਐਂਡ ਅੰਡਰ ਦ ਸੁਪਰਵੀਜ਼ਨ ਆਫ ਐਸਪੀ ਹੈਡਕੁਆਟਰ ਡਿਫਰੈਂਟ ਟੀਮਸ ਵੇਰ ਕੰਸਟੀਟਿਊਟਿਡ ਟੂ ਨੈਪ ਦ ਅਕਿਊਜ਼ਡ ਐਂਡ ਨਾਲ ਦੇ ਨਾਲ ਦਾ ਯੂਜ਼ ਜਿਹੜੇ ਇਨਵੋਲਡ ਸੀਗੇ ਉਹਨਾਂ ਨੂੰ ਆਇਡੈਂਟੀਫਾਈ ਕੀਤਾ ਗਿਆ ਐਂਡ ਐਫ ਆਰ ਨੰਬਰ 44 ਅੰਡਰ ਸੈਕਸ਼ਨ 302 148 149 ਸ਼ਾਹਪੂਰ ਕੰਡੀ ਥਾਣੇ ਦੇ ਵਿੱਚ ਰਜਿਸਟਰ ਕੀਤਾ ਗਿਆ ਉਸ ਤੋਂ ਬਾਅਦ ਅਲੱਗ-ਅਲੱਗ ਟੀਮਸ ਬਣਾਈਆਂ ਗਈਆਂ ਇਹਦੇ ਵਿੱਚ ਜਿਹੜਾ ਡੀਐਸਪੀ ਤਾਰਕਲਾ ਡੀਐਸਪੀ ਸਿਟੀ ਡੀਐਸਪੀ ਡੀ ਐਂਡ ਡੀਐਸਪੀ ਹੈਡਕ quarter ਦੇ ਵਰ ਲੀਡਿੰਗ ਥੀਸ ਟੀਮਸ ਐਂਡ ਇਹ ਜਿਹੜੇ ਇਹਦੇ ਵਿੱਚ ਦੋਸ਼ੀ ਸੀਗੇ ਇਨਦੀ ਬਾਲ ਕਰਦੇ ਰਹੇ ਐਂਡ ਇਵੈਂਚੁਅਲੀ ਵਿਦਨ 6 ਆਵਰਸ ਅਠਾ ਚੋ ਜਿਹੜੇ ਸਤ ਮੁਲਜ਼ਮ ਹੈ ਉਹ ਵਕ ਵਕ ਥਾਵਾ ਤੋਂ ਫੜੇ ਗਏ ਤਾਂ ਇਹਦੇ ਵਿੱਚ ਜਿਹੜੇ ਬੰਦੇ ਫੜੇ ਗਏ ਇੱਕ ਵਿਨੋਦ ਕੁਮਾਰ ਸੋਨੂ ਦਾਣਾ ਹੈ ਐਂਡ ਜਦੋਂ ਇਹਨੂੰ ਅਪ੍ਰੀਹੈਂਡ ਕਰ ਰਹੇ ਸੀਗੇ ਪੁਲਿਸ ਪਾਰਟੀ ਤਾਂ ਹੀ ਟ੍ਰਾਈ ਟੂ ਐਸਕੇਪ ਐਂਡ ਡਿਊਰਿੰਗ ਥੈਟ ਟਾਈਮ ਹੀ ਇਨਜਰੀਜ਼ ਵੇਰ ਇਨਫਲੈਕਟਿਡ ਇਨੂੰ ਚੋਟ ਲੱਗੀ ਐਂਡ ਐਸ ਅਪਨਾ ਹਿਸ ਐਡਮਿਟਡ ਇਨਟੂ ਦਾ ਹਸਪੀਟਲ ਇਸ ਤੋਂ ਇਲਾਵਾ ਇੱਕ ਰਾਹੁਲ ਉਰਫ ਕਾਕਾ ਹੈ ਅਨਿਲ ਕੁਮਾਰ ਉਰਫ ਨਿੱਜਾ ਹੈ ਰੋਹਿਤ ਹੈਗਾ ਪਵਨ ਕੁਮਾਰ ਹੈ ਰਣਜੀਤ ਸਿੰਘ ਹੈ ਮਨਜੀਤ ਸਿੰਘ ਹੈ ਸੰਜੂ ਉਰਫ ਬੁੰਡਾ ਕਰਕੇ ਹੈਗਾ ਬੰਦਾ ਤਾਂ ਇਹ ਬੇਸਿਕਲੀ ਅੱਠ ਬੰਦੇ ਹੈ ਅੱਠਾ ਚੋ ਸੱਤ ਅਸੀਂ ਆਲਰੇਡੀ ਗ੍ਰਿਫਤਾਰ ਕਰ ਚੁੱਕੇ ਨੇ ਇਹ ਜਿਹੜੇ ਬੰਦੇ ਹੈ ਇਹਦੇ ਵਿੱਚ ਜਿਹੜੇ ਮੁਲਜ਼ਮ ਹੈਗੇ ਨੇ ਉਹਨਾਂ ਚੋਂ ਜਿਹੜਾ ਵਿਨੋਦ ਕੁਮਾਰ ਉਰਫ ਸੋਨੂ ਦਾਣਾ ਹੈ ਇਹਦੇ ਬਰਖਲਾ ਪਹਿਲਾ ਦੇ ਦੋ ਪਰਚੇ ਦਰਜ ਨੇ 2019 ਦਾ ਇੱਕ 2020 ਦਾ ਇੱਕ 23 24 ਦਾ ਇੱਕ ਪਰਚਾ ਇੱਕ ਐਕਸਾਈਜ਼ ਐਕਟ ਦਾ ਹੈ ਇਸ ਤੋਂ ਇਲਾਵਾ ਰਾਹੁਲ ਉਰਫ ਕਾਕਾ ਉਹਦੇ ਬਰਖਲਾ ਵੀ ਇੱਕ 307 ਦਾ ਪੁਰਾਣਾ ਦਰਜ ਹੈ ਔਰ ਇੱਕ ਮਨਜੀਤ ਸਿੰਘ ਹੈ ਇਹਦੇ ਬਰਖਲਾ ਵੀ ਪਰਚਾ ਦਰਜ ਹੈ ਇਹਦੇ ਵਿੱਚ ਜਿਹੜੀ ਵਜ੍ਹਾ ਰੰਜਿਸ਼ ਇਹ ਹੈ ਕਿ ਜਿਹੜਾ ਪੰਕਜ ਪੰਕੂ ਹੈ ਜਿਹੜਾ ਜਿਹਦਾ ਕਤਲ ਹੋਇਆ ਕੱਲ ਤਾਂ ਇਹ ਸਾਰੇ ਪਹਿਲੇ ਮਤਲਬ ਨਾਲ ਸੀਗੇ ਐਂਡ ਪੁਰਾਣੇ ਕੁਝ ਕੇਸਾਂ ਦੇ ਵਿੱਚ ਇਹ ਸਾਦੂਸ਼ੀ ਵੀ ਸੀਗੇ ਤਾਂ ਫਿਰ ਇਹਨਾਂ ਦੇ ਵਿੱਚ ਕੋਈ ਕਿਸੇ ਚੀਜ਼ ਨੂੰ ਲੈ ਕੇ ਛੋਟੇ-ਮੋਟੇ ਝਗੜੇ ਸਟਾਰਟ ਹੋਏ ਐਂਡ ਇਵੈਂਚੁਅਲੀ ਇਹ ਫਿਰ ਕਲੇ ਕਨਫਰੋન્ટેਸ਼ਨ ਹੋਈ ਜਿੱਥੇ ਇਹਨਾਂ ਨੇ ਇੱਕ ਦੂਜੇ ਤੇ ਹਮਲਾ ਕਰ ਲਿਆ ਐਂਡ ਉਸੇ ਹਮਲੇ ਦੇ ਦੌਰਾਨ ਫਿਰ ਇਹਨੂੰ ਬੜੀ ਬਿਹਰਮੀਨ ਵਾਲੇ ਦਾ ਕਤਲ ਹੋਇਆ ਇਹਨੂੰ ਬੜੀ ਸਾਰੀ ਗੰਭੀਰ ਸੱਟਾਂ ਲੱਗੀਆਂ ਸੀਗੀਆਂ ਜਦੋਂ ਉਸੇ ਵਾਲਾ ਹਸਪਤਾਲ ਇਹਨਾਂ ਨੂੰ ਪਹੁੰਚਾਇਆ ਗਿਆ ਉੱਥੇ ਹੀ ਹਸ ਕਮ ਟੂ ਦਾ ਇੰਜਰੀਜ਼ ਕਿਹੜੇ ਸਰਹੇ ਧਿਆਨ ਨਾਲ ਇਸਤੇਮਾਲ ਕੀਤਾ ਗਿਆ ਹੈ ਉਹ ਕਿਹੜਾ ਸਭੀ ਹੋਈ ਸਰ ਇਹਦੇ ਵਿੱਚ ਕੁਝ ਕੁਛ ਰਿਕਵਰੀ ਜਿਹੜੇ ਹਥਿਆਰ ਇਹਦੇ ਵਿੱਚ ਵਰਤੇ ਗਏ ਸੀਗੇ ਇਟ ਹੈਜ਼ ਬੀਨ ਇਫੈਕਟਡ ਐਂਡ ਨਾਓ ਅਕਿਊਜ਼ਡ ਜਿਹੜੇ ਹੈਗੇ ਪੁਲਿਸ ਕਸਟਰੀ ਦੇ ਵਿੱਚ ਹੈ ਉਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕਰਕੇ ਆਪਾਂ ਰਿਮਾਂਡ ਲਵਾਵਾਂਗੇ ਐਂਡ ਜਿਹੜੇ ਵੀ ਜਿੰਨੇ ਵੀ ਮਾਰੂ ਹਥਿਆਰ ਸੀਗੇ ਵਿਲ ਇਫੈਕਟ ਰਿਕਵਰੀ ਆਫ ਆਲ ਆਫ ਦਮ ਸਰ ਮੀਨ ਸਿਟਾ ਕੀ ਨਿਕਲੇ ਕਤਲਦਾਰ ਕਾਰਨ ਜਿਵੇਂ ਮੈਂ ਕਹਿ ਰਹਾ ਸੀਗਾ ਕਿ ਇਹ ਤੁਸੀਂ ਕਹਿ ਲਓ ਪੁਰਾਣੇ ਪਾਰਟਨਰ ਸੀਗੇ ਇਹਨਾਂ ਦੇ ਬਰਖਲਾਫ ਪੁਰਾਣੇ ਪਰਚੇ ਇਕੱਠੇ ਦਰ ਰਿ ਸੀਗੇ ਉਹਨਾਂ ਦੇ ਵਿੱਚ ਕੋ-ਕਿਊਜ਼ ਜਾਂ ਕੇਸ ਵਾਰ ਸੀਗੇ ਤਾਂ ਫਿਰ ਇਹੀ ਆਪਣੀ ਜਿਹੜਾ ਦਬਿਸ਼ ਉਹ ਬਣਾਉਣ ਲਈ ਜਾਂ ਇਹਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਜੋ ਪ੍ਰੀਲਿਮਨਰੀ ਤੌਰ ਤੇ ਕਿ ਇਹਦੇ ਵਿੱਚ ਉਹ ਵਕ ਵਕ ਗੁੱਡ ਬਣ ਗਏ ਕਿ ਇੱਕ ਬੰਦਾ ਜਾਂ ਇੱਕ ਗਰੁੱਪ ਕੁਝ ਕਰਦਾ ਸੀਗਾ ਦੂਜਾ ਪੁਲਿਸ ਨੂੰ ਇਤਲਾ ਕਰਦਾ ਸੀਗਾ ਇੱਕ ਦੂਜੇ ਨੂੰ ਨੀਚਾ ਦਿਖਾਉਣ ਦੀ ਕੋਸ਼ਿਸ਼ ਹਾਂਜੀ ਇਸ ਤਰ੍ਹਾਂ ਦਾ ਇਹ ਥੋੜਾ ਜਿਹਾ ਹੋ ਗਿਆ ਇਹਨਾਂ ਦੇ ਵਿੱਚ ਐਂਡ ਫਿਰ ਇਸੀ ਚੀਜ਼ ਕਰਕੇ ਇਹਨਾਂ ਨੇ ਕੱਲ ਉੱਥੇ ਲੜ ਲਿਆ ਜਿਹਦੇ ਵਿੱਚ ਇਹ ਇਨਸੀਡੈਂਟ ਹੋਇਆ ਸਰ ਕੀ ਇਹਨਾਂ ਨੂੰ ਇਹਨੂੰ ਲੜਕੇ ਨੂੰ ਮਾਰਨ ਦੀ ਪਹਿਲੇ ਜੀ ਪਲਾਨਿੰਗ ਬਣਾਈ ਹੋਈ ਜਾਂ ਮੌਕੇ ਤੇ ਕੋਈ ਗੱਲਬਾਤ ਹੋਈ ਆ ਅਸੀਂ ਜਿਵੇਂ ਅਸੀਂ ਪਰਚਾ ਦਰਜ ਕਰ ਲਿਆ ਬੰਦੇ ਫੜ ਲਏ ਕਾਂਸਪੀਰੇਸੀ ਵਾਲਾ ਜਿਹੜਾ ਐਂਗਲ ਹੈ ਉਹਨੂੰ ਵੀ ਅਸੀਂ ਦੇਖ ਰਹੇ ਨੇ ਕਿ ਇਹ ਪਹਿਲਾ ਦਾ ਪਲਾਨ ਸੀਗਾ ਇਹ ਉਸੇ ਮਤਲਬ ਉਹ ਮੌਕੇ ਤੇ ਹੋਇਆ ਇਫ ਯੂ ਵਿਸ਼ ਥੈਟ ਯਰ ਚਾਈਲਡ ਲਰਨਸ ਟੂਡੇ ਐਂਡ ਲੀਡਸ ਟੂਮੋਰੋ bring them to A&M's Gems Cambridge International School Pathankot affiliated to CBSE New Delhi Little kids are soft at body and strong at soul such is our kindergarten section with kids friendly classrooms and strong ethics to inculcate good habits among our little champs the future ready school with shooting range cricket academy NCC naval unit swimming classes judo taekwondo karate, and skating classes, training of vocal, classical, and western music, dance classes for hip-hop, freestyle, jazz, locking-popping, chess, horse-riding, football, and so on. A&M's James Cambridge International School opposite Canada Palace near A&M Institute's Jalandhar Dalhousie Bypass Road, Pathankot.